ਹਾਂਜੀ ਗਾਇਸ, ਕੀ ਹਾਲ ਚਾਲ ਹੈ ਜੀ? PB08 daily vlog channel ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ। ਠੀਕ ਆ ਜੀ। ਤੂੰ ਠੰਡ 'ਚ ਬਾਹਰ ਕੀ ਕਰਨ ਡਈ ਆ, ਪਹਿਲਾਂ ਇਹ ਦੱਸ ਪਹਿਲਾਂ। ਕੋਈ ਨਿਆਣਾ ਹੈਗਾ ਬਾਹਰ ਦੇਖਤਾ?
ਹਾਂ।
ਕੋਈ ਨਿਆਣਾ ਹੈਗਾ ਬਾਹਰ?
ਹਾਂ।
ਕਿੱਥੇ ਆ? ਕਿਤੇ ਵੀ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ ਨਿਆਣਾ ਬਾਹਰ। ਤੂੰ ਕੱਲੀ ਬਾਹਰ ਖੇਡੀ ਜਾਨੀ ਠੰਡ 'ਚ। ਸਾਰੇ ਰਜਾਈਆਂ 'ਚ ਵੜੇ ਆ ਨਿਆਣੇ। ਬਿੱਲੀ ਆ ਜਾਂਦੀ ਆ, ਬਿੱਲੀ ਲੈ ਕੇ ਜਾਂਦੀ। ਜਿਹੜੇ ਨਿਆਣੇ ਖੇਡਦੇ ਆ ਨਾ ਬਾਹਰ ਠੰਡ 'ਚ, ਉਹਨਾਂ ਨੂੰ ਬਿੱਲੀ ਲੈ ਜਾਂਦੀ ਫੜ ਕੇ। ਚੱਲ ਲੁਕ ਜਾ, ਆ ਜਾ, ਮੈਂ ਲੱਗਾ ਅੰਦਰ ਲੰਮਾ ਪੈਣ। ਹਾਂਜੀ ਗਾਇਸ, ਆਪਾਂ ਹੁਣ ਖੜੇ ਹੈਗੇ ਆ ਰੋਹਿਤ ਕੇ ਘਰਾਂ ਕੋ ਤੇ ਰੋਹਿਤ ਲੱਗਾ ਹੈਗਾ ਆ ਟੂਟੀ ਕੱਸਣ। ਕੀ ਕਰਨ ਲੱਗਾ? ਲੋ ਜੀ, ਧੁੱਪ ਚੜ੍ਹ ਗਈ ਆ ਹੁਣ ਤੇ ਧੁੱਪੇ ਮੰਜਾ ਡਾਹੁੰਦੇ ਆ, ਧੁੱਪ ਸੇਕਦੇ ਆ ਘੜੀ ਕੁ ਹਨਾ। ਕੀ ਕਰਨਾ ਫੇਰ, ਰੋਟੀ ਪਾਣੀ ਖਾਂਦੇ ਆ ਜਾ ਕੇ ਨਾਲੇ। ਧੁੱਪ ਵੀ ਟਾਵੀਂ ਟਾਵੀਂ ਜਿਹੀ ਨਿਕਲਦੀ ਆ। ਗਜਰੇਲਾ ਤਿਆਰ ਹੋਣਾ ਹਨਾ।
ਕੋਠੇ ਤੇ ਏਦਾਂ ਲੰਮੀ ਪਈ ਸੀ ਤੇ ਮੈਂ
ਹਾਂਜੀ ਦੋਸਤੋ, ਆਪਾਂ ਬੈਠੇ ਧੁੱਪੇ, ਹੁਣ ਧੁੱਪ ਸੇਕਣ ਡਏ ਆ। ਤੇ ਆਹ ਦੇਖੋ, ਆਹ ਕਿੱਦਾਂ ਫੋਨ 'ਚ ਰੁੱਝਿਆ ਆ। ਮਨੀਸ਼, ਕੀ ਚੱਕਰ ਕੀ ਆ? ਇੰਨਾ ਕਾਹਤੋਂ ਰੁੱਝਿਆ ਹੈ ਫੋਨ ਦੇ ਵਿੱਚ?
ਇਹ ਰੁੱਝਿਆ ਰਹਿੰਦਾ ਜੀ।
ਇਹ ਹੈਗਾ ਕੋਈ ਚੱਕਰ ਕਾਕਾ, ਏਦਾਂ ਐਵੇਂ ਨਹੀਂ ਅਸੀਂ ਨੇ ਫੋਨ 'ਚ ਰੁੱਝਦੇ, ਇਹ ਤਾਂ ਚੱਲ ਵਲੌਗ ਵਲੂਗ ਹੀ ਬਣਾਈਦੇ ਜੇ ਬਣਾਈਦੇ ਆ ਤਾਂ। ਏਦਾਂ ਨਹੀਂ, ਕਿਉਂ?
ਫੋਨ ਦੇ ਵਿੱਚ ਜ਼ਿਆਦਾ ਰੁੱਝਿਆ ਰਹਿੰਦਾ ਜਿਵੇਂ।
ਇਹ ਇਕੱਲਾ ਰੁੱਝਿਆ ਰਹਿੰਦਾ ਦੇਖ। ਆਹ ਹੁਣ ਇਹਨੇ ਬੂਥਾ ਤਾਂਹ ਚੱਕਿਆ, ਇਹਨੇ ਇਹਦਾ ਫੋਨ 'ਚ ਹੀ ਰੁੱਝਿਆ ਹੁੰਦਾ ਇਹ ਦੇਖ। ਉਹ ਦੇਖ। ਗੱਲ ਹੈ ਕੁਛ ਕਾਕਾ, ਐਵੇਂ ਨਹੀਂ। ਹਾਂਜੀ। ਉਹ ਤੇਰਾ ਉਹ ਮੈਂ ਪਾਤਾ WhatsApp ਤੇ। ਆਹੋ ਮੈਡਮਾਂ ਨੂੰ। ਕਿੱਥੇ ਨੂੰ ਤੁਰੀ ਆ ਇਹ? ਲੈ ਦੌੜ ਗਈ ਆ। ਕਿੱਥੇ ਜਾਂਦੀ ਇਹ? ਏ ਨੂਰ, ਇੱਧਰ ਆ। ਉਹ ਦੇਖੋ ਕਿੱਥੇ ਦੌੜ ਕੇ ਗਈ। ਆਇਆ, ਆਇਆ ਇੱਧਰ ਨੂੰ। ਤੂੰ ਜਿਹੜੀ ਬਹੁਤ ਤੇਜ਼ ਆ ਹਨਾ, ਤੇਰੇ ਮੈਂ ਚਾਂਟੀਆਂ ਮਾਰਨੀਆਂ ਤੇਰੇ ਮੈਂ, ਕੁੜੀ ਆ ਗਿਆ। ਹੈਂ? ਹੈਂ? ਕਿੱਥੇ ਘੁੰਮਣ ਗਿਆ ਸੀਗਾ? ਕਿੱਥੇ ਨੂੰ ਦੌੜ ਜਾਣਾ? ਆ ਜਾਓ ਯਾਰ, ਮੈਨੂੰ ਭੁੱਖ ਲੱਗੀ ਸੀਗੀ ਹੁਣ। ਮੰਮੀ ਵੀ ਬਾਹਰ ਚਲ ਗਈ ਹੈਂ। ਦਾਲ ਹੈਗੀ ਕੋਈ ਪਈ? ਇੱਕ ਅੱਧੀ ਰੋਟੀ ਖਾ ਲਈਏ, ਨਹੀਂ ਤਾਂ ਬ੍ਰੈਡ ਖਾ ਲਵਾਂ ਮਾੜੇ ਜਿਹੇ। ਕੀ ਗਰਮ ਗਰਮ, ਉਹਦਾ ਕਿਆ ਕਰਨਾ?
ਚੱਲ ਚਾਹ ਨਾਲ ਖਾ ਲੈਂਦੇ ਆ ਦੋ ਦੋ। ਨੰਨੂ, ਬ੍ਰੈਡ ਖਾਣਾ ਓਏ?
ਡੈਡੀ ਨੇ ਪਿਆਜ਼ ਪਵਾਤਾ ਵਿੱਚ।
ਹੈਂ?
ਕਹਿੰਦਾ ਸੀਗਾ ਵੀ ਪਿਆਜ਼ ਪਾ ਲਈ ਪਰ ਤੁੜਕਾ ਨਾ ਲੱਗਦਾ।
ਹੈਂ ਨੰਨੂ, ਬ੍ਰੈਡ ਖਾਣਾ ਹੈ? ਉਹ ਇੱਧਰ ਨੂੰ ਕਰ। ਬ੍ਰੈਡ ਖਾਣਾ, ਬ੍ਰੈਡ? ਹਾਂ।
ਨਹੀਂ, ਨਹੀਂ, ਦੋ ਕੁ ਮੂਹਰੇ ਆ, ਦੋ ਕੁ ਪਿੱਛੇ ਆ। ਇੰਨਾ ਨਹੀਂ ਕੁਛ ਹੈਗਾ। ਦੋ ਕੁ ਮੂਹਰੇ।
ਰੋਟੀ ਪਕਾ ਲਈ?
ਲੱਗੀ ਆ ਪਕਾਉਣ। ਪਕਾਵਾਂ, ਖਾਣੀ?
ਬਣਾ ਲਿਓ ਫਿਰ ਇੱਕ ਅੱਧੀ, ਖਾ ਲੈਂਦੇ ਆ। ਲਾਈਟ ਚਲ ਗਈ ਆ। ਬੱਤੀ ਤਾਂ ਨਹੀਂ ਡਿਮ ਡੁਮ ਹੁਣ ਫੇਰ। ਇਹ ਕੀ ਕੰਮ ਹੁੰਦਾ, ਦੱਸੀਂ ਮੈਨੂੰ ਯਾਰ ਇੱਕ। ਇਹ ਕੀ ਕੰਮ ਹੁੰਦਾ? ਨੰਨੂ, ਏਦਾਂ ਦੇ ਕੰਮ ਨਾ ਕਰਿਆ ਕਰ। ਖਾ ਲਿਆ ਬ੍ਰੈਡ? ਹੈਂ? ਬ੍ਰੈਡ ਖਾ ਲਿਆ? ਓਏ, ਇਹ ਕਿੱਦਾਂ ਖਾਣਾ? ਓਏ, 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 ਓਏ।
ਨੰਨੂ ਹਾਵਲੀ ਮੈਂ ਖਾਈਦਾ ਹੁੰਦਾ।
ਬੰਦੇ ਵਾਂਗੂ ਪਤਾ, ਏਦਾਂ ਨਹੀਂ ਏਦਾਂ ਨਹੀਂ ਖਾਈਦਾ ਹੁੰਦਾ। ਹੌਲੀ, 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 ਹੌਲੀ।
ਜਿੱਦੀ ਫੋਨ 'ਚ ਦੇਖਦੇ ਕੰਮ ਨਹੀਂ ਕਰਨੇ।
ਮੰਮੀ, ਦਾਲ ਪਾਣੀ ਤਾਂ ਬਣਾ ਲਿਆ ਹੋਣਾ, ਹਨਾ?
ਹਾਂ, ਬਣਾ ਲਈ ਆ, ਰੋਟੀ ਲੱਗੀ ਪਈ ਆ। ਬਣਾ ਲੈਣੀ ਤੇ ਹੁਣ ਤੇ ਕਿਹੜਾ ਟਾਈਮ।
ਦਾਲ ਕਾਹਦੀ ਭਲਾ?
ਨਾਲ ਲੱਗਦੀਆਂ ਲਾ ਕੇ ਮੈਂ ਫੜਾ ਦੇਣੀ ਆ। ਮੋਠੇ ਛੋਲੇ ਦੀ ਦਾਲ ਆ।
ਮੋਠੇ ਛੋਲਿਆਂ ਦੀ?
ਹਾਂ।
ਯਾਰ, ਮੈਂ ਚਾਹ ਪੀਣੀ ਸੀ ਬ੍ਰੈਡ ਨਾਲ। ਆਹ ਤੁਸੀਂ ਦੇਖੋ ਯਾਰ, ਐਵੇਂ ਦਾਲ ਵਧੀਆ ਜੀ ਬਣੀ ਕਿ ਨਹੀਂ ਬਣੀ? ਆਪ ਦੇਖੋ।
ਦਾਲ ਤਾਂ ਨਹੀਂ ਮਾੜੀ ਬਣੀ।
ਹੈਂ?
ਦਾਲ ਤਾਂ ਨਹੀਂ ਮਾੜੀ ਬਣੀ, ਦਾਲ ਤਾਂ ਕਰੀ।
ਹੋਰ ਤਰ੍ਹਾਂ ਦੀ ਲੱਗਦੀ ਮੈਨੂੰ ਤਾਂ।
ਨਹੀਂ।
ਸੰਘਣੀ ਜਿਹੀ ਆ ਜ਼ਿਆਦਾ।
ਸੰਘਣੀ ਆ ਜ਼ਿਆਦਾ।
ਹਨਾ?
ਬਣਾ ਕੇ ਖਾਵਾਂਗੇ ਚਾਹ ਨਾਲ।
ਮੰਮੀ, ਉਹ ਮਾੜੇ ਉਹ ਕਰਨੇ ਸੀਗੇ। ਕੀ? ਦੂਜੇ, ਕੀ ਨਾਮ ਉਹਦਾ, ਬ੍ਰੈਡ ਦੋ ਚਾਰ ਗਰਮ ਕਰਨੇ ਸੀ।
ਹਾਂ।
ਘਿਓ ਜਿਹਾ ਲਾ ਕੇ, ਮਾੜਾ ਲੂਣ ਮਿਰਚ ਪਾ ਕੇ, ਚੱਲ ਬਸ, ਲਾਲ ਮਿਰਚਾਂ ਪਾ ਦਿਓ। ਹਾਂਜੀ ਗਾਇਜ਼, ਆਪਾਂ ਆਏ ਸੀਗੇ ਹੁਣ ਨੂਰ ਲਈ ਨੈਪੀਆਂ ਲੈਣ ਤੇ ਆਪਾਂ ਨੈਪੀਆਂ ਲੈ ਲਈਆਂ ਆ ਤੇ ਆਪਾਂ ਹੁਣ ਜਾਂਦੇ ਹਾਂ ਘਰ। ਹਨੇਰਾ ਹੋ ਗਿਆ ਆ। ਹਾਂਜੀ ਗਾਇਜ਼, ਆਪਾਂ ਹੁਣ ਪਹੁੰਚ ਚਲੇ ਘਰ। ਨੂਰ, ਆ ਲੈ ਨੈਪੀਆਂ। ਲੋ ਜੀ ਗਾਇਜ਼, ਹਾਂਜੀ, ਇੱਥੇ ਕਰਦੇ ਹਾਂ ਹੁਣ ਬਲੌਗ ਦੀ ਐਂਡਿੰਗ, ਠੀਕ ਆ ਜੀ। PB08 daily vlog channel ਨੂੰ ਜਰੂਰ ਸਾਰੇ ਜਣੇ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਸ਼ੇਅਰ ਕਰ ਦਿਓ, ਠੀਕ ਆ ਜੀ।